ਬੇਭਰੋਸਗੀ ਮਤਾ ਲਿਆਉਣ ਲਈ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਡਟੇ ਕਾਂਗਰਸੀ। ਕੱਲ੍ਹ ਤੋਂ ਚਰਨਜੀਤ ਚੰਨੀ, ਰਾਜਾ ਵੜਿੰਗ ਤੇ ਚਾਰ ਮਹਿਲਾ ਵਿਧਾਇਕਾਂ ਸਮੇਤ 30 ਕਾਂਗਰਸੀ ਐਮਐਲਏ ਹਾਊਸ ਅੰਦਰ ਕਰ ਰਹੇ ਪ੍ਰਦਰਸ਼ਨ। ਸੜਕ ਤੇ ਰਜਿੰਦਰ ਕੌਰ ਭੱਠਲ ਨੇ ਸੰਭਾਲਿਆ ਮੋਰਚਾ। ਹਾਊਸ ਅੰਦਰ ਗੱਲਬਾਤ ਕਰਨ ਪਹੁੰਚੇ ਸੀਐਮ ਬਾਦਲ ਦੀ ਵੀ ਗੱਲ ਨਹੀਂ ਮੰਨੇ ਕਾਂਗਰਸੀ। ਤਬੀਅਤ ਵਿਗੜਨ ਕਾਰਨ ਵਿਧਾਇਕ ਅਸ਼ਵਨੀ ਸੇਖੜੀ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਲੇਡੀ ਮੈਂਬਰਸ ਅੰਦਰ ਬੈਠੀਆਂ, ਸਾਡੇ ਦੂਜੇ ਮੈਂਬਰ ਬੈਠੇ ਨੇ, ਉੱਥੇ ਏਸੀ ਬੰਦ ਕਰਤਾ, ਪੱਖੇ ਬੰਦ ਕਰਤੇ, ਲਾਈਟਾਂ ਬੰਦ ਕਰਤੀਆਂ। ਲੇਡੀ ਮੈਂਬਰ ਦੇ ਕਰਕੇ ਲਾਈਟ ਆਪਾਂ ਰੱਖਦੇ ਹਾਂ, ਜੇਲ੍ਹਾਂ 'ਚ ਹੀ ਮਿਲਦੀ ਹੈ, ਲਾਈਟ ਮਿਲਦੀ ਹੈ, ਪੱਖਾ ਮਿਲਦਾ, ਰੋਟੀ ਮਿਲਦੀ ਹੈ। ਸ਼ੂਗਰ ਦੇ ਮਰੀਜ਼ ਆ, ਦਵਾਈਆਂ ਨਹੀਂ ਜਾਣ ਦਿੱਤੀਆਂ। ਪੂਰੀ ਰਾਤ ਭਰ ਇਹ ਹਿਸਟਰੀ ਦੇ ਵਿੱਚ ਪੰਜਾਬ ਦੀ ਇੱਕ ਕਾਲਾ ਦਿਨ ਤੇ ਕਾਲੇ ਅੱਖਰਾਂ ਨਾਲ ਲਿਖਿਆ ਜਾਣ ਵਾਲਾ ਫੈਸਲਾ ਹੋਊਗਾ, ਜਿਹਦੇ ਤੇ ਗੈਰ ਜ਼ਿੰਮੇਵਾਰੀ ਵਾਲਾ ਤਰੀਕਾ ਸਪੀਕਰ ਸਾਹਿਬ ਦਾ, ਗੈਰ ਜ਼ਿੰਮੇਵਾਰੀ ਵਾਲਾ ਤੇ ਇੱਕ ਨਫ਼ਰਤ ਵਾਲਾ ਜਿੱਦ ਵਾਲਾ ਜਿਹੜਾ ਰਵੱਈਆ ਹੈਗਾ ਉਹ ਪੰਜਾਬ ਦੀ ਸਰਕਾਰ ਦਾ।
ਅੰਮ੍ਰਿਤਸਰ 'ਚ ਗਣੇਸ਼ ਉਤਸਵ ਵੇਲੇ ਮਾਈਕ ਤੇ ਬੋਲਣ ਨੂੰ ਲੈ ਕੇ ਆਪਸ 'ਚ ਸਥਾਨਕ ਕਾਂਗਰਸੀਆਂ ਵਿਚਾਲੇ ਚੱਲੀਆਂ ਕੁਰਸੀਆਂ। ਪੱਕੇ ਕਰਨ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਉਤਰੇ ਮੁਲਾਜ਼ਮਾਂ ਨੇ ਵਧਾਈ ਪੰਜਾਬ ਸਰਕਾਰ ਦੀ ਮੁਸ਼ਕਿਲ। ਮੋਹਾਲੀ ਦੇ ਖਰੜ 'ਚ ਸੀਐਮ ਨੂੰ ਨਾ ਮਿਲਣ ਦਿੱਤੇ ਜਾਣ ਤੇ ਪੰਜਾਬ ਅਤੇ ਯੂਟੀ ਮੁਲਾਜ਼ਮ ਸੰਘਰਸ਼ ਕਮੇਟੀ ਨੇ ਲਾਇਆ ਜਾਮ। ਚੰਡੀਗੜ੍ਹ 'ਚ ਸੀਐਮ ਦੀ ਕੋਠੀ ਘੇਰਨ ਜਾ ਰਹੇ ਸੁਵਿਧਾ ਸੈਂਟਰ ਦੇ ਮੁਲਾਜ਼ਮਾਂ ਤੇ ਪੁਲਿਸ ਦੀ ਸਖਤੀ। ਬਠਿੰਡਾ 'ਚ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਈਟੀਟੀ ਅਧਿਆਪਕਾਂ ਦਾ ਪ੍ਰਦਰਸ਼ਨ।
35,000 ਦੇ ਲਗਭਗ ਮੁਲਾਜ਼ਮ ਹੈ ਜਿਨ੍ਹਾਂ ਨੂੰ ਲਾਰੇ ਲੱਪੇ ਲਾ ਕੇ ਉਹਨਾਂ ਨੇ ਜਿਹੜਾ ਹੈਗਾ ਹਾਲੇ ਤੱਕ ਜਿਹੜਾ ਹੈਗਾ ਇਸੇ ਢੰਗ ਦੇ ਨਾਲ ਟਿਕਾਈ ਰੱਖਿਆ ਹੋਇਆ। ਹੁਣ ਜਦੋਂ ਬਿਲਕੁਲ ਚੋਣਾਂ ਡਿਊ ਹੈ ਤੇ ਪੰਜਾਬ ਦੇ ਸਾਰੇ ਮੁਲਾਜ਼ਮ ਜਿਹੜਾ ਹੈਗਾ ਸੜਕਾਂ ਦੇ ਉੱਤੇ ਹੈ, ਹਾਲੇ ਵੀ ਜਿਹੜਾ ਹੈਗਾ ਉਹਨਾਂ ਦਾ ਰਵੱਈਆ ਆ ਉਹ ਬੜਾ ਨਾ ਪੱਖੀ ਹੈ।
ਪੰਜਾਬ ਦੇ ਮਤਲਬ ਮੰਤਰੀਆਂ ਦੇ ਹਲਕਿਆਂ ਦੇ ਵਿੱਚ ਅਸੀਂ ਝੰਡਾ ਮਾਰਚ ਕੀਤੇ, ਕਿਸੇ ਨੇ ਸਾਡੇ ਨਾਲ ਸਮਾਂ ਦੇਣ ਦੀ ਗੱਲ ਨਹੀਂ ਸੁਣੀ।
13 ਸਾਲ ਕੰਮ ਕਰਦੇ ਨੂੰ ਹੋ ਗਏ ਆ। ਉਹਨਾਂ ਨੂੰ ਅਸੀਂ ਅਨੇਕਾਂ ਹੀ ਚਿੱਠੀਆਂ ਲਿਖੀਆਂ ਵੀ ਇਹਨਾਂ ਕਰਮੀਆਂ ਨੂੰ ਪੱਕਿਆ ਕੀਤਾ ਜਾਵੇ, ਪਰ ਉਹਨਾਂ ਦੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਰੇਂਗੀ।
ਪੰਜਾਬ 'ਚ 10 ਘੰਟਿਆਂ ਅੰਦਰ ਤਿੰਨ ਖੁਦਕੁਸ਼ੀਆਂ। ਮੋਗਾ ਵਿੱਚ 18 ਸਾਲਾ ਨੌਜਵਾਨ ਨੇ ਘਰ ਅੰਦਰ ਖੁਦ ਨੂੰ ਗੋਲੀ ਮਾਰ ਕੇ ਕੀਤੀ ਖੁਦਕੁਸ਼ੀ। ਕੈਨੇਡਾ 'ਚ ਵਿਆਹੀ ਭੈਣ ਨੂੰ ਸਹੁਰਿਆਂ ਵੱਲੋਂ ਤੰਗ ਕੀਤੇ ਜਾਣ ਕਾਰਨ ਸੀ ਪਰੇਸ਼ਾਨ। ਮੁਕਤਸਰ ਵਿੱਚ ਰੇਲ ਗੱਡੀ ਸਾਹਮਣੇ ਆ ਕੇ ਪ੍ਰੇਮੀ ਜੋੜੇ ਨੇ ਦਿੱਤੀ ਜਾਨ। ਸੁਸਾਈਡ ਨੋਟ ਵਿੱਚ ਕੁੜੀ ਨੇ ਆਪਣੀ ਮਾਂ ਅਤੇ ਮਾਂ ਦੀ ਇੱਕ ਸਹੇਲੀ ਨੂੰ ਠਹਿਰਾਇਆ ਜ਼ਿੰਮੇਵਾਰ।
हम सोच ही नहीं सकते उसने कभी लगता ही ना था ये करेगा। वो तो दूसरों को समझाने वाला, ज़िंदगी को कभी हारो मत, क्योंकि नेशनल प्लेयर था, सब कुछ था उसमें।
सिस्टर थी वो दिसंबर 15 में उन्होंने पहले एनआरआई पुलिस स्टेशन में पर्चा दर्ज करवाया था, क्योंकि उसके जो इन-लॉज थे उसको वो तंग करते थे। उसी की वजह से उसके फादर जो थोड़े दिन पहले 4-5 दिन पहले कनाडा होके आए हैं, वो एनआरआई हैं वहाँ के, तो उन्होंने वहाँ पे सोचा कि चलो लड़की का घर बस जाए, इसलिए वो वहाँ पे गए, लेकिन उन्होंने कोई उनकी बात नहीं सुनी, तो वो लड़के को आके उन्होंने सारी स्टोरी बताई।
ਗੁਰਦਾਸਪੁਰ ਦੇ ਇੱਕ ਪਿੰਡ ਦੇ ਨੰਬਰਦਾਰ ਦਾ ਗੰਦਾ ਧੰਦਾ। ਪਿੰਡ ਦੀਆਂ ਮਹਿਲਾਵਾਂ ਦਾ ਅਸ਼ਲੀਲ ਵੀਡੀਓ ਬਣਾਉਣ ਵਾਲੇ ਜਸਵੀਰ ਸਿੰਘ ਤੇ ਆਪਣੀ ਪਤਨੀ ਦਾ ਵੀ ਐਮਐਮਐਸ ਬਣਾਉਣ ਦਾ ਇਲਜ਼ਾਮ। ਜਸਵੀਰ ਦੀ ਪਤਨੀ ਨੇ ਖੁਦ ਪੁਲਿਸ ਨੂੰ ਕੀਤੀ ਸ਼ਿਕਾਇਤ। ਨੰਬਰਦਾਰ ਤੇ ਉਸ ਦੇ ਦੋ ਭਤੀਜਿਆਂ ਤੇ ਕੀਤਾ ਗਿਆ ਮਾਮਲਾ ਦਰਜ। ਮੁਲਜ਼ਮ ਫਿਲਹਾਲ ਗ੍ਰਿਫਤ ਚੋਂ ਬਾਹਰ।
ਬਹੁਤ ਹੀ ਗੰਦਾ ਇਨਸਾਨ ਹੈ ਉਹ। ਕਈ ਜਨਾਨੀਆਂ ਨੂੰ ਬਲੈਕਮੇਲ ਵੀ ਕਰਦਾ ਹੈ, ਲੋਕਾਂ ਨੂੰ ਗੰਦੀਆਂ ਫਿਲਮਾਂ ਬਣਾਉਂਦਾ ਹੈ, ਵੀਡੀਓ ਬਣਾਉਂਦਾ, ਉਹਨਾਂ ਦੀਆਂ ਗੱਲਾਂ ਰਿਕਾਰਡਿੰਗ ਕਰਦਾ ਹੈ। ਸਰ, ਮੈਨੂੰ ਵੀ ਕਈ ਵਾਰ ਉਹ ਨਸ਼ੇ ਦੀਆਂ ਗੋਲੀਆਂ ਨੀਂਦ ਦੀਆਂ ਦੇ ਦਿੰਦਾ ਸੀ। ਘਟੀਆ ਘਟੀਆ ਕੰਮਾਂ ਲਈ ਮੈਨੂੰ ਵੀ ਇਹੀ ਕਹਿੰਦਾ ਵੀ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਜੇ ਤੂੰ ਵੀ ਇਸ ਤਰ੍ਹਾਂ ਕਰ ਲਈ।
ਉਸ ਵੀਡੀਓ ਤੋਂ ਸਾਬਤ ਹੁੰਦਾ ਵੀ ਇਹ ਪਿੰਡ ਦੇ ਵਿੱਚ ਕੋਈ ਧੰਦਾ ਚਲਾ ਰਿਹਾ ਵਾ। ਇਹ ਆਪਣੀ ਘਰਵਾਲੀ ਨੂੰ ਵੀ ਇਸ ਧੰਦੇ ਦੇ ਵਿੱਚ ਜਿਹੜਾ ਵਾ ਮਿਲਾਉਣ ਲਈ ਮਜਬੂਰ ਕਰਦਾ ਵਾ। ਅਸੀਂ ਚਾਹੁੰਦੇ ਆ ਵੀ ਇਸ ਕੇਸ ਨੂੰ ਚੰਗੀ ਤਰ੍ਹਾਂ ਉਧੇੜਿਆ ਜਾਵੇ ਔਰ ਇਹ ਵੀ ਪਤਾ ਲੱਗਾ ਵਾ ਵੀ ਇਹਨੂੰ ਰਾਜਨੀਤਿਕ ਪੁਸ਼ਤ ਪਨਾਹੀ ਵੀ ਹੈ।
ਵੀਡੀਓ ਆਏਗੀ, ਬਟ ਉਹਦੀ ਫੋਰੈਂਸਿਕ ਜਾਂਚ ਵੀ ਕਰਾਵਾਂਗੇ ਉਹਦੀ, ਤੇ ਪਲੱਸ ਜਿਹੜੀ ਵਿੱਚ ਲੇਡੀ ਦੀ ਫੋਟੋ ਜੋ ਦੱਸ ਰਿਹਾ ਹਜੇ, ਤੇ ਉਹ ਫੋਰੈਂਸਿਕ ਜਾਂਚ ਹੋਣ ਤੋਂ ਬਾਅਦ ਉਹਨੂੰ ਆਇਡੈਂਟੀਫਾਈ ਕਰਕੇ ਤੇ ਉਹਦੇ ਵੀ ਬਿਆਨਾਂ ਦਾ ਹਾਸਲ ਕੀਤੇ ਜਾਣਗੇ ਵੀ ਕਿਸ ਢੰਗ ਦੇ ਨਾਲ ਇਹ ਫੋਟੋ ਜਿਹੜੀਆਂ ਤਿਆਰ ਕੀਤੀਆਂ ਗਈਆਂ।
ਦੇਸ਼ ਭਰ ਵਿੱਚ ਮਨਾਇਆ ਗਿਆ ਬਕਰੀਦ ਦਾ ਤਿਉਹਾਰ। ਮਸਜਿਦਾਂ ਵਿੱਚ ਅਦਾ ਹੋਈ ਈਦ ਦੀ ਨਮਾਜ਼। ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਗਲਵੱਕੜੀ ਪਾ ਕੇ ਦਿੱਤੀਆਂ ਗਈਆਂ ਈਦ ਦੀਆਂ ਮੁਬਾਰਕਾਂ। ਸਰਹੱਦ ਤੇ ਪਾਕਿਸਤਾਨੀ ਰੇਂਜਰਸ ਨੇ ਬੀਐਸਐਫ ਨੂੰ ਭੇਂਟ ਕੀਤੀ ਮਠਿਆਈ।
ਅੱਜ ਇੱਥੇ ਜਿਹੜੇ ਆਪਣੇ ਭਾਈਚਾਰਾ ਦੀ ਦੁਆ ਕੀਤੀ ਗਈ, ਖਾਸ ਕਰ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ।
ਮੈਂ ਸਾਰੇ ਹੀ ਮੁਸਲਿਮ ਭਾਈਚਾਰੇ ਨੂੰ ਔਰ ਦੂਸਰੇ ਭਾਈਚਾਰੇ ਨੂੰ ਇਸ ਈਦ ਮੁਬਾਰਕ ਦਿੰਦਾ ਹਾਂ ਔਰ ਆਪਸ ਵਿੱਚ ਦੀ ਭਾਈਚਾਰਾ ਸੁੱਖ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕਰਦਾ ਹਾਂ।
ਦੇਸ਼ ਅੱਲਾਹ ਤੋਂ ਦੁਆ ਕਰਦਾ ਵੀ ਸਾਡੇ ਦੇਸ਼ ਦੇ ਵਿੱਚ ਸੁੱਖ ਸ਼ਾਂਤੀ, ਹਿੰਦੂ ਮੁਸਲਮ ਭਾਈਚਾਰਾ ਬਣਾਈ ਰੱਖੇ।
ਬੱਕਰਿਆਂ ਦੀ ਜਿਹੜਾ ਹੈਗਾ ਉਹਨੂੰ ਹਲਾਲ ਕੀਤਾ ਜਾਂਦਾ ਹੈਗਾ। ਫਿਰ ਉਹਦੇ ਗੋਸ਼ਤ ਜਿਹੜਾ ਹੈਗਾ ਉਹਦੀ ਤਿੰਨ ਢੇਰੀਆਂ ਬਣਾ ਕੇ, ਇੱਕ ਜਿਵੇਂ ਗਰੀਬ ਲੋਕਾਂ ਦੇ ਵਿੱਚ, ਇੱਕ ਰਿਸ਼ਤੇਦਾਰਾਂ ਦੇ ਵਿੱਚ, ਇੱਕ ਆਪਣੇ ਲਈ ਰੱਖ ਲਈ ਜਾਂਦੀ ਹੈਗੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਬਸਕ੍ਰਾਈਬ ਕਰੋ ABP ਸਾਂਝਾ ਦਾ YouTube channel ਤੇ ਲਾਈਕ ਕਰੋ Facebook page.